ਆਪਾਂ ਇੱਜ਼ਤ ਮਹਿਮਾਨ ਨੇ ਬੰਦੇ। ਅੱਛੇ ਚਲੇਗੀ ਨਹੀਂ ਚਲੇਗੀ? ਚਲੇਗੀ। ਕਰੂੰ ਕੁਛ ਲੈ ਵੀ ਅੜੀਆ ਦੇਈ ਨਾ ਦੇਈ, ਪੂਰੀ 11,000 ਦੀ ਬਸ ਵੇਚ।
ਨਾ, ਜੇ ਤੈ ਲੈਣੀ ਹੈ 12.5 ਦੀ ਪੱਟ ਲੈ ਜਾ।
ਉਹ ਦਵਾ ਕੇ ਲਿਆ 500 ਅਗਲੇ ਤੋਂ ਕਹਿ ਕੇ ਕਮਿਸ਼ਨ ਲਿਆ ਮੈਂ ਅਗਲੇ ਤੋਂ, ਕਾਲੇ ਨੂੰ ਪੁੱਛ ਲੈ ਜਾ ਕੇ ਉਹਨਾਂ ਦਰਾਲੇ ਵਾਲੇ ਨੂੰ।
ਹਾਂ, ਠੀਕ ਹੈ ਗੱਲ ਹੈ। ਤੇਰੇ ਵਾਸਤੇ,
ਸਾਡੇ ਵਾਰੀ ਅਗਲਾ ਘੁੰਡ ਕੱਢ ਜਾਂਦਾ ਹੈ, ਸਾਡੀ ਦਿਹਾੜੀ ਵਾਸਤੇ।
ਰਾਜੂ, ਤੇਰੇ ਵਾਸਤੇ ਪੱਟ ਸਾਰੀ ਮੰਡੀ ਚ ਨਹੀਂ ਨਾਲ ਦੀ।
ਉਹ ਲਾਣੇਦਾਰ ਐ ਕਿਉਂ ਨਹੀਂ ਚੀਜ਼ਾਂ ਧੀਂਗ ਤੇ ਧੀਂਗ, ਉਹ ਪੱਠਾਂ ਦੇ ਦੇਖ ਕੰਨ ਕੱਡੇ ਕੱਡੇ ਚੌੜੇ ਨੇ ਮਾਰਨੇ ਕਾ ਮਾਲ ਚ।
ਹਾਂ ਹਾਂ, ਤੇਰੇ ਵਾਸਤੇ ਤੈਨੂੰ ਸਾਰਾ ਰਾਹ ਦਿੱਤਾ ਵੀ ਤੜਕੇ ਦਾ ਟਾਈਮ ਹੈ, ਆਪਦਾ ਬੰਦਾ ਹੈ।
ਤੂੰ ਕਹਿੰਦਾ ਸਾਰੀ ਮੰਡੀ 'ਚ ਕੁਛ ਹੈ ਹੀ ਨਹੀਂ, ਹੈ ਕਿਉਂ ਨਹੀਂ, ਸਾਰਾ ਕੁਛ ਹੈ।
ਹੈ ਤਾਂ ਸਾਰਾ ਕੁਛ, ਪਰ ਰੱਖੀ ਬਹੁਤ ਹੈ।
ਇੰਨਾ ਵਰਗੀਆਂ ਸੁਨੱਖੀਆਂ ਦਿਖਾ ਤੂੰ ਇੱਕ ਵੀ।
ਓਏ ਉਹ ਹੀ ਹੈ। ਹਾਂ ਹਾਂ, ਹਜੇ ਵੀ ਖੀਰੀ ਹੈ, ਬੱਚਾ ਹੀ ਹੈ, ਇਹਦੀ ਇੱਜ਼ਤ ਕਰਦੇ ਆਪਾਂ।
ਇਹਨੂੰ ਜਿਵੇਂ ਦੇਤੀਆਂ ਬਸ। ਪਾਰਟੀ ਪਰਸੋਂ ਰਾਤ ਨੂੰ ਮੇਰੇ ਘਰੀ ਆ ਉਤਰੀ, ਕਹਿੰਦੇ ਦੇਣੀ ਆ, ਮੁੰਡਾ ਸਾਡਾ ਕਹਿੰਦਾ ਦੰਦਾ ਨਹੀਂ, ਲੜਾਈ ਹੋ ਗਈ।
ਇਹ ਦਬਾਉਂਦਾ ਹੈ ਆਪਣਾ ਪਸ਼ੂ।
ਮੈਂ ਕਿਹਾ ਪਰਾਂ ਹੋ ਜਾ, ਰੁਪਈਆਂ ਦਾ ਥੱਬਾ ਵੱਟ ਲੈ, ਭਰ ਲੈ ਝੋਲਾ, ਹਕਾ ਮਾਲ 65 ਫਿਰਦੀਆਂ ਨੇ, ਹੋਰ ਸੂ ਬਣਗੀਆਂ।
ਕਿਉਂ ਰਾਜੂ? ਹੂੰ।
ਖੀਰੀ ਬੱਚੀ ਸੂਈ ਹੋਈ ਆ।
ਹਾਂ, ਖੀਰੀ ਬੱਚੀ ਸੂਈ ਹੋਈ,
ਕੌਣ ਲੈ ਕੇ ਆਇਆ?
ਹਾਂ,
ਐਡਾ ਕੱਦ ਦੀ ਦਿਖਾ ਕਿਸੇ ਦੀ, ਸਾਰੇ ਪੰਜਾਬ ਚੋਂ ਲਿਆ ਕੱਢ ਕੇ।
ਉਹ ਇਹਦੇ ਨਾਲ ਦਾ ਰੰਗ ਨਹੀਂ ਕਿਤੇ ਹੈਗਾ।
ਦੰਦ ਵੀ ਨਹੀਂ, ਰੰਗ ਕਿਉਂ ਨਹੀਂ ਉਹਨਾਂ ਦਾ ਕੀ ਪੈਣ ਦੀ ਫਿਰਦੀ, ਡੱਬੇ ਰੰਗ ਨੇ।
ਉਹ ਰਾਜੂ, ਤੂੰ ਉਹੀ ਗੱਲਾਂ। ਰੰਗ ਵੀ ਦੇਖ।
ਕਾਲੀਆਂ ਨੇ।
ਉਹ ਖੀਰੀ ਬੱਚੀ ਅਜੇ ਦੰਦ ਨਹੀਂ ਤੋੜੇ, 11 ਮਹੀਨਿਆਂ ਦੀ ਕੱਡੇ ਕੱਦ ਦੀ ਕਰਾ ਕੇ ਸਵਾਤੀ।
ਬਸ ਫਿਰ ਇਹ ਵੀ ਐ ਹੋਊਗੀ।
ਇਹ ਕਿੱਥੋਂ ਸੂਊਗੀ? ਕਈ ਮਹੀਨਿਆਂ ਦੀ ਹੋ ਰਹੀ ਹੈ?
ਮਹੀਨੇ ਕਿਹੜੇ ਦੀ ਹੈ? ਹਜੇ ਖੀਰੀ ਹੈ, ਬੱਚਾ ਹੈ ਇਹਦਾ। ਇੱਥੇ ਕੱਦ, ਇੱਥੇ ਕੱਦ ਜਾਣਾ ਇਹਦਾ।
9 ਮਹੀਨਿਆਂ ਤੋਂ ਘੱਟ ਨਹੀਂ, ਹਜੇ ਨਹੀਂ ਜਾਂਦਾ।
ਹਾਂ,
8-9 ਮਹੀਨੇ ਪੜੇ।
ਜੇ ਸੇਵਾ ਹੁੰਦੀ ਨਾ, ਜਾਨ ਚ ਐ ਪਈ ਹੁੰਦੀ।
ਹੈ
ਲੈ ਦਾਸਾ ਸੁੱਕੇ ਪਏ ਨੇ ਹੱਡ।
ਉਹਦਾ ਪੱਟ
ਮੈਂ ਅੜੀ ਕਰਦਾ ਨਹੀਂ ਹੁੰਦਾ, ਲੋਕ ਤਾਂ ਅੜੀਆਂ ਕਰਨ ਲੱਗ ਜਾਂਦੇ ਨੇ।
ਸੇਵਾ ਕਰ ਲੂਗਾ ਲਿਆ ਕੇ ਇਹ।
ਇਹ ਕਿੱਥੋਂ ਕਰੂ ਜਾਂ ਤੇਥੋਂ ਨਹੀਂ ਹੋਈ।
ਐ ਚੱਕਰ
ਉਹ ਜਾ ਮੇਰੇ। ਹਾਂ, ਦੰਦ ਵੀ ਨਹੀਂ ਕਰੇ ਪੱਠਾਂ ਨੇ, ਦੋਏ ਭੈਣਾਂ ਉਹ ਬੈਠੀਆਂ ਨੇ।
ਕਰਕੇ ਕਰਦੇ ਆ।
ਤੂੰ ਕਹਿੰਦਾ ਸਾਰੀ ਮੰਡੀ 'ਚ ਕੁਛ ਹੈ ਹੀ ਨਹੀਂ, ਹੈ ਕਿਉਂ ਨਹੀਂ, ਧੀਂਗ ਤੇ ਧੀਂਗ ਪਈ ਐ।
ਹਾਂ,
ਹਾਂ ਜੀ, ਹੁਸਨ ਜਵਾਨੀ ਦਾ ਕਦੇ ਮਾਨ ਨਹੀਂ ਕਰੀਦਾ, ਕਿਉਂ ਜੀ?
ਇਹ ਗੱਲ ਤਾਂ ਕਹਿਣੀ ਹੁੰਦਾ ਹੈ।
ਖੀਰੀ ਬੜਾ ਖੀਰੀ ਹੈ।
ਹਾਂ, ਦੰਦ ਵੀ ਨਹੀਂ ਤੋੜੇ, ਇੱਕ ਦੀ ਭੈਣ ਉਹ ਬੈਠੀ ਹੈ ਜੇ ਸੂਈ ਵੀ ਨਹੀਂ। ਹਾਂ, ਇਹਦੀ ਬੱਚੀ ਆ 11 ਮਹੀਨਿਆਂ ਦੀ, ਪੱਠ ਸਵਾਤੀ ਕਿੱਡਾ ਕੱਦ ਕਰਾ ਕੇ।
ਇਹ ਦੂਸਰੀ ਜਗ੍ਹਾ ਰੇ।
ਉਹ ਦੂਸਰੀ ਦਿਖਾਈ ਦੀ ਭੈਣ, ਉਹ ਪਰਾਂ ਲਾਂਗੀ, ਉਹ ਲਾਂਗੀ ਪਰਾਂ ਪਹਿਲੀ ਸਾਈਡ। ਆਨਾ ਜਦਿਆਈ ਲੱਗ ਜਾਂਦਾ ਕਰਨ।
ਦੇਖੋ ਇਹ ਰਾਜੂ ਕੋਲੋਂ ਆਈ ਹੋਏ ਨੇ ਪੱਠ।
ਹਾਂ ਜੀ, ਹਾਂ, ਇਹ ਕਰਦੀਆਂ ਨੇ।
ਦੇਖ ਬਾਈ,
ਲੋਕ ਮੈਨੂੰ ਕਹਿੰਦੇ ਇੰਨੀਆਂ ਸਾਮੀਆਂ ਕਿਵੇਂ ਤੈਂ? ਮੈਂ ਸਾਂਭਦੇ ਨੇ ਬੰਦੇ ਮੇਰੇ ਪੰਜ ਫਿਰਦੇ ਨੇ ਨਾਲ, ਆ ਪਾਲੀ ਮੈਂ ਨਾਲ ਲਿਆਂਦਾ
ਅੱਜ ਰਾਜੂ ਲੈ ਕੇ ਆਇਆ ਆਪਦੀਆਂ?
ਨਾ ਨਾ, ਇਹ ਸੇਲ ਹੋਈਆਂ ਨੇ।
ਮੇਰਾ, ਇਹਨਾਂ ਨੂੰ ਦਿੱਤੀਆਂ ਨੇ ਅੱਜ ਲਦਾ ਕੇ ਘਰ ਨੂੰ ਫੇਰ ਜਾਵਾਂਗੇ।
ਅੱਛਾ ਅੱਛਾ,
ਹਾਂ, ਇਹ
ਠੀਕ ਹੈ, ਠੀਕ। ਦੇਖੋ ਬਈ ਰਾਜੂ ਦੀਆਂ ਬੱਕਰੀਆਂ ਦੇਖ ਸਕਦੇ ਹੋ ਤੁਸੀਂ।
ਹਾਂ, ਚੌਕਣੀਆਂ ਦੇਖ ਕਿੰਨੀਆਂ ਨੇ, ਵੀਡੀਓ ਬਣਾ ਕੇ ਆਤੀ ਤਰਸੇਮ, ਤਰਸੇਮ ਵੀਡੀਓ ਬਣਾ ਕੇ ਆਤੀ ਮੇਰੀਆਂ ਬੱਕਰੀਆਂ ਦੀ, ਕਿੰਨੀ ਚਕਣਾਸ ਹੈ ਇਹਨਾਂ ਚ।
ਹੋਰ ਸਾਰੀਆਂ ਇਸ ਤਰ੍ਹਾਂ ਹੀ ਆ।
ਹਾਂ ਜੀ, ਹਾਂ, ਕਰੀਆਂ ਹੋਈਆਂ।
ਦੇਖੋ ਬਈ ਰਾਜੂ ਦੀਆਂ ਬੱਕਰੀਆਂ ਦੇਖੋ ਤੁਸੀਂ।
ਗੱਲਾਂ ਮਾਰਦੇ ਨੇ ਲੋਕ।
ਰਾਜੂ ਨੂੰ ਤੁਸੀਂ ਕਹਿੰਦੇ ਭਕਾਈ ਮਾਰ, ਰਾਜੂ ਦੀਆਂ ਬੱਕਰੀਆਂ ਦੇਖੋ।
ਲੈ ਦੇ ਦੇ,
ਤੈਨੂੰ ਕਹਿਤਾ ਤੇ ਮੈਂ ਰਾਜੂ ਤੇਰੀ ਉਹ ਤੇਰੀ ਮੈਂ ਤੈਨੂੰ ਤਾਂ ਦੇਣੇ ਆ, ਤੈਨੂੰ ਆਪਾਂ ਜਵਾਬ ਨੀ।
ਮੈਂ ਤਾਂ ਆਪਦੀ ਰੋਟੀ ਲੈਣੀ ਹੈ। ਦੇਖ ਉਰਾ ਕਰ ਲੈ ਜਾ, ਤੇਰੀ ਇਮਾਨਦਾਰੀ ਜਿੰਨੇ ਲੱਗੇ ਸਾਡੇ ਘਰਾਂ ਦੀ ਹੋ ਗਈ, ਬਸ ਚੁੱਪ ਕਰ, ਬਸ ਖੋਲ ਕੇ ਉਧਰ ਵਾੜ ਦੇ, ਵਾੜ ਦੇ ਵਾੜੇ ਚ।
ਤੂੰ ਮੇਰੀ ਗੱਲ ਦੇਣੀ ਹੈ। 12 ਦੀ ਪੱਟ ਲੈ ਯਾਰ।
ਉਹ ਸੇਠ ਮਾਰਨਾ ਨਹੀਂ, ਨਵਾਂ ਬੰਦਾ ਆਇਆ।
ਫਿਰ ਰਾਜੂ ਕੋਈ ਗੱਲ
ਸਿੱਧਾ ਮੇਰੇ ਘਰੇ ਆਇਆ ਮੰਡੀ 'ਚ ਤਾਂ ਇਹਨੂੰ ਮੈਂ ਲਿਆ ਕੇ ਦਿਖਾਈ ਐ। ਕੱਲ ਘਰੋਂ ਆਈਆਂ ਨੇ ਬੱਕਰੀਆਂ, ਡਾਕਟਰ ਨੂੰ ਪੁੱਛ, 3 ਵਜੇ ਆ ਗਈਆਂ ਉਰੇ।
ਲੈ ਯਾਰ, ਤੜਕੇ ਟਾਈਮ ਹੈ। ਬੱਕਰੀ ਹੈਗੀ ਆ 12 13,000 ਦੀ।
ਅੱਜ ਇਹਨਾਂ ਨੂੰ ਨਾ ਇੱਥੋਂ ਹੀ ਗੱਡੀ ਭਰਾ ਕੇ ਮਹਾਰਾਸ਼ਟਰ ਨੂੰ ਤੋਰ ਦੇਣੇ ਨੇ।
ਚੱਲ ਕੋਈ ਗੱਲ ਨੀ।
ਬਾੜ ਉਧਰ ਬਈ ਅਰਸਾ ਕਾਲੂ ਓਏ।
ਉਹ ਖੁਦ ਰਹਿ ਲੈ ਲਿਖਿਆ ਖਾਇਆ।
11.5 ਦੀ ਹੋ ਗਈ। ਬਾੜ ਆ ਕਾਲੂ ਪੱਠ ਬਾੜ।
ਠੀਕ।
ਸਾਈ ਵਾਲਾ ਮੈਨੂੰ ਦੇ ਦੇ, ਸਾਈ ਵਾਲਾ ਵਾਪਸ ਦੇ ਦੇ। ਤੈਨੂੰ ਬਸ ਪੇਮੈਂਟ ਦਵਾਉਣਾ।
ਕੋਈ ਗੱਲ
ਲਿਆ ਬਈ ਸੇਠ ਪੈਸੇ। ਓਏ ਓਏ, ਆਰਾਮ ਨਾਲ, ਆਰਾਮ ਨਾਲ, ਆਰਾਮ। ਰੱਸਾ ਕੱਢ ਦੀ ਇਹਦਾ, ਰੱਸਾ ਕੱਢ ਦੇ।
11.5 ਦੀ ਹੋ ਗਈ ਬਈ ਪੱਠ। ਆਹ ਦੇਖ ਸਕਦੇ ਹੋ ਤੁਸੀਂ
ਉਰੇ ਬੰਨ ਦੇ ਰੱਸਾ।
ਪੱਠ। ਦੇਖੋ ਬਈ, ਕਮੈਂਟ ਕਰਕੇ ਜ਼ਰੂਰ ਦੱਸੋ ਕਿਵੇਂ ਲੱਗੀ।
उस पर क्या करेंगे, 10,000 फोन पे डालेंगे।
ਇੱਧਰਲੀ ਬਾਹਰ ਨੂੰ ਮਾੜਾ ਜਿਹਾ ਇੱਧਰ।
ਓ 10,000 ਤਾਂ ਫੋਨ ਤੇ ਪਵਾ ਲੈ, ਬਾਕੀ ਤੈਨੂੰ
ਨੀ। ਮੇਰਾ ਫੋਨ ਹੈ ਨਹੀਂ, ਹੁਣ ਨਹੀਂ ਮੈਂ ਹੈਗਾ।
ਦੇਖੋ ਬਈ, ਆਹ ਪੱਠ ਦਵਾਈ ਆ ਰਾਜੂ ਨੇ।
ऐसा नहीं चलता भैया, तो सब ऑनलाइन है।
ਹਾਂ, ਮੇਰੇ ਕੋਲ ਫੋਨ ਹੈ ਹੀ ਨਹੀਂ।
फोन किसी के पास नहीं भैया, क्या बकवास कर रहे हो?
ਉਹ ਸਾਡੇ ਕੋਲ ਛੋਟੇ ਫੋਨ ਹੈ, ਇਹ ਉੱਥੋਂ ਕਢਵਾ ਕੇ ਦੇ ਦੇ। ਆਪਾਂ ਗਲਤ ਗੱਲ ਨਹੀਂ ਕਰਦੇ।
हाँ, ये क्या है?
ਫੋਨ ਤਾਂ ਹੈਗਾ ਤੇ ਚੱਲਦਾ ਨਹੀਂ ਗੂਗਲ ਪੇ ਤੇ। ਆ ਦੇਖ ਲੈ, ਕੱਢ ਕੇ ਦੇਖ ਲੈ।
क्या कमाल
ਹਾਂ, ਕੱਢ ਕੇ ਦੇਖ ਲੈ।
ਇਹ ਦਿਓ ਨਾ, ਇਹ ਦਿਓ ਮੇਰੇ ਕੋ ਕੈਸ਼।
ਹੋਰ
यार।
ਹੋਰ
ਚਲੋ, ਮੋਟੇ ਮੋਟੇ ਪਕੜਾ ਦੇ ਪਹਿਲੇ,
ਮੋਟੇ ਮੋਟੇ ਪਕੜਾ ਦੇ।
अरे मोटे मोटे ऑफिस में बाद में दे, मोटे मोटे दे, चिल्लर दे।
चिल्लर दे दे पहले। ਦੇਖੀ ਮੂੰਹ ਮਾਰੇ।
ਦੇਖੀ ਕਿਤੇ Nott ਨਾ ਖਾ ਜੀ ਕਿਤੇ ਸਾਡੇ।
ਤਬਾਰੀ ਵੀ ਕੀ ਹੈ?
ਕੋਈ ਦਵਾਰੀ ਨਹੀਂ ਬਈ। ਰਾਜੂ ਦਾ, ਰਾਜੂ ਦੀ ਇੱਜ਼ਤ ਕਰੀ ਐ, ਪੱਠ ਤਾਂ ਵੱਧ ਰੁਪਈਏ ਦੀ ਐ, ਚੱਲ ਲੈ ਜਾਂਦੇ।
ਉਹ ਚਲੋ ਤਾਂ ਤੇਰੀ।
ਚੱਲ ਦਵਾ ਫੇਰ ਬਸ ਦਵਾ ਦਾ ਬੰਦਾ।
ਅਰੇ ਲਿਆ ਬਾਬਾ, ਉਰੀ ਆ ਜਾ ਯਾਰ।
ਜਾਣ ਦੇ।
ਜਾ ਫਿਰ।
ਜਾ ਫਿਰ, ਕਦੇ ਇੱਜ਼ਤ ਹੀ ਨਹੀਂ ਕਰਦਾ। ਉਹ ਪੱਠ ਚੱਲੂ ਨਾ ਚਿੱਟੀ, ਉਹ ਖੜੀ ਚਿੱਟੀ ਜਾਂਦੀ।
ਚਿੱਟੀ ਨਹੀਂ ਚੱਲਦੀ ਹੈ। ਪੰਜ ਗਿਣ ਲੈ, ਆਪ ਹੀ ਗਿਣ ਲੈ।
2 3 4।
कितने देने का? पूरे कितने देने का?
11,500।
हाँ, 11.5।
ਇਹ ਰੱਖੋ ਤੁਮ। ਪੰਜ ਹੋ ਗਿਆ ਉਹ।
ਹੂੰ।
ਇਹ ਕਿੰਨਾ ਹੋ ਗਿਆ ਗਿਣ?
1 2 3 4 5 6 ਹੋ ਗਿਆ।
ਇਹ 7।
7 ਹੋ ਗਿਆ। ਇਹ ਪੱਠੇ ਪਾਈ ਲੱਗ।
500 पाँच सात दिन तो पुन्हा है।
7 ਹੋ ਗਿਆ। ਆ ਦੇ ਦੇ 500 Nott ਯਾਰ।
500 ਇਹ ਚੋਂ ਦੇ ਦੇ। ਤੇ ਆ ਦੇ,
ਆ ਦੇ।
पैसे पैसे
ਖੜ ਜਾ, ਪਹਿਲਾਂ ਇੱਕ ਦੇ ਦੇ, ਇੱਕ ਦੇ ਦੇ।
ਜਾਣ ਦੇ, ਜਾਣ ਦੇ।
गड़बड़ गड़बड़ नहीं करिए राजू भाई,
ਹੈਂ?
थोड़े आराम से लेने करने का, आराम से काम करने का है।
ਆਰਾਮ ਸੇ, ਆਰਾਮ ਸੇ, ਆਰਾਮ ਸੇ।
मैं और चीजें ले।
ਕਿੰਨੇ ਹੋ ਗਏ ਇਹ? 8 ਹੈ।
8 ਹੋ ਗਿਆ।
ਇਹ 10 ਹੋ ਗਿਆ।
राजू, ये लिया हुआ माल है किसका?
ਇਹ ਆਪਣੇ ਘਰ ਸੇ ਆਈ ਹੈ।
9 ਹੋ ਗਿਆ।
ਨਹੀਂ ਜੀ, ਨਹੀਂ, ਨਾ ਨਾ ਨਾ।
ਇਹਦੇ ਨਾਲ ਹੋ ਗਿਆ।
जानी है ये।
ਫੜ ਜਾ ਇੱਕ ਮਿੰਟ।
तुमने ली क्या?
ਇੱਕ ਮਿੰਟ ਖੜ ਜਾ ਰਾਜੂ।
भाई दोबारा गिनाओ, गिनाओ, गिनो।
ਗਿਣਾ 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 ਗਿਣਾ।
हाँ, ये तो अपने घर से आई, मेरे से आई सारी। इसको आज और माल दूंगा।
चलेगा चलेगा।
हाँ, और ठीक हो? आ जाओ, इधर आओ, पैसा गिनो।
200 ਅੱਡ ਕਰ ਲਾ।
ਆਖੜੀ ਵੈਸੀ ਵਾਲੇ ਬਾਤ ਤੇਜ਼ ਹੋ ਗਏ।
ये बोलता है ये माल बेचने का क्या, मेरे को दो।
500 की।
ਵਧੀਆ ਲੱਗਿਆ ਉਹਨੂੰ ਵੀ।
ਮਾਲ ਚਿਲਕਦਾ ਹੈ।
ਇਹ ਚੋਂ
500 ਦੇ
ਕੱਲ ਰਖਾਲੇ ਮੈਨੂੰ ਕਹਿੰਦੇ ਤਾਂ ਬੜੀਆਂ ਸਾਮੀਆਂ
500 की दो पीछे।
ਉਹਨਾਂ ਨੇ
ਮਹਾ ਹੀ ਨੇ ਸਾਹਮਣ ਵਾਲੇ ਤਕੜੇ ਨੇ ਗੈਲ।
ਆ ਲੈ ਫੜ।
और ये वाली गिन।
ਹੁਣ ਗਿਣ ਦੇ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50, 5000 ਹੋ ਗਿਆ।
ਹੂੰ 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 ਆ ਲੈ ਗੇਜੀ ਚ।
1 2 3 4 5। ਬੜਾ ਬਣਦਾ ਹੈ, ਜੁਗਾੜ ਹੋ ਗਿਆ।
ਦੁਬਾਰੇ ਗੱਲ ਕਹਾ ਨਾ ਕਰ।
आराम से, आराम से।
1 2 3 4 5 6 7 8 9 10 11 12, 12 ਨੋਟ ਹੋ ਗਏ।
24 ये 25।
ਇੱਕ ਆ ਫੜ। ਆ ਫੜ ਤੂੰ, ਆ ਫੜ, ਆ ਫੜੀ। 1 2 3 4 5 6 7 8 9 10। ਇੱਕ ਆ ਹੋਰ ਫੜ। 1 2 3 4 5 6 7 8 9 10। 2000 ਇਹ ਹੋ ਗਿਆ ਭਾਈ।
2000, 2000।
7000 ਆ ਗਿਆ।
ਸੱਤ ਹੋ ਗਿਆ, ਸੱਤ ਸੱਤ ਸੱਤ।
7 ਹੁਣ ਗਿਣਿਆ।
7 और ये 4।
ਹਾਂ। 7 8 9 10 11, ਠੀਕ ਹੈ।
12, 12 नहीं, 25। 11 हो गए।
19 ਹੋ ਗਏ ਪੂਰੇ।
ਆ 11 ਹੋ ਗਏ।
ਚਲੋ ਜੀ ਚੱਲ।